ਚੰਡੀਗੜ੍ਹ 'ਚ ਵਾਪਰਿਆ ਇੱਕ ਬਹੁਚਰਚਿਤ ਕਤਲਕਾਂਡ। 20 ਸਤੰਬਰ 2015 ਦੀ ਉਹ ਗੱਲ ਹੈ ਜਦੋਂ 9 ਸਾਲ ਪਹਿਲਾਂ ਉਹ ਕਤਲ ਹੁੰਦਾ ਹੈ। ਨੈਸ਼ਨਲ ਖਿਡਾਰੀ ਇੱਕ ਸ਼ੂਟਰ ਸਿੱਪੀ ਸਿੱਧੂ, ਜਿਸ ਦਾ ਕਲਿਆਣੀ ਸਿੰਘ ਦੇ ਉੱਤੇ ਦੋਸ਼ ਲੱਗੇ, ਉਸ ਦੀ ਜੋ ਕਿ ਮਿੱਤਰ ਸੀ, ਔਰ ਉਸ ਦੇ ਵਿੱਚ ਕਤਲਕਾਂਡ 'ਚ ਕੌਣ-ਕੌਣ ਦੋਸ਼ੀ ਸੀ, 4 ਗੋਲੀਆਂ ਚੱਲਦੀਆਂ ਨੇ। ਚਸ਼ਮਦੀਦ ਗਵਾਹਾਂ ਨੇ ਗਵਾਹੀ ਪਹਿਲਾਂ ਵੀ ਦਿੱਤੀ ਹੈ। ਹੁਣ ਨਵਾਂ ਮੋੜ ਕੀ ਆਇਆ? ਦਰਅਸਲ ਇੱਕ ਨਵੇਂ ਚਸ਼ਮਦੀਦ ਦੇ ਗਵਾਹ ਦੇ ਦੇਣ ਦੇ ਨਾਲ, ਗਵਾਹੀ ਦੇਣ ਨਾਲ ਹੁਣ ਮਾਮਲਾ ਹੋਰ ਤੂਲ ਫੜ ਗਿਆ ਤੇ ਚੰਡੀਗੜ੍ਹ ਪੁਲਿਸ ਦੇ ਉਸ ਵਕਤ ਦੇ ਮੁਲਾਜ਼ਮਾਂ ਦੇ ਉੱਤੇ, ਅਧਿਕਾਰੀਆਂ ਦੇ ਉੱਤੇ ਵੀ ਸਵਾਲ ਉੱਠੇ। ਹਾਲਾਂਕਿ ਉਸ ਵੇਲੇ ਵੀ ਸਿੱਪੀ ਸਿੱਧੂ ਦੇ ਪਰਿਵਾਰ ਨੇ ਚੰਡੀਗੜ੍ਹ ਪੁਲਿਸ ਦੇ ਉੱਤੇ ਕਾਰਵਾਈ ਠੋਸ ਤਰੀਕੇ ਨਾਲ ਨਾ ਕਰਨ ਦੇ ਦੋਸ਼ ਲਾਏ ਸਨ, ਜਿਸ ਦੇ ਕਰਕੇ ਇਸ ਕਤਲਕਾਂਡ ਦੀ ਪੂਰੀ ਜਾਂਚ ਆ ਜਿਹੜੀ ਉਹ 2016 ਦੇ ਵਿੱਚ ਹੀ ਅਗਲੇ ਹੀ ਸਾਲ CBI ਦੇ ਹਵਾਲੇ ਹੋ ਜਾਂਦੀ ਹੈ ਤੇ ਜਾਂਚ ਪੜਤਾਲ ਵਿੱਚ ਪਾਇਆ ਜਾਂਦਾ ਹੈ, ਦੋਸ਼ ਤੈਅ ਹੋ ਜਾਂਦੇ ਨੇ ਕਲਿਆਣੀ ਸਿੰਘ, ਜਿਹੜੀ ਕਿ ਇੱਕ ਰਿਟਾਇਰਡ ਜੱਜ ਦੀ ਧੀ ਸੀ। ਇਸ ਮਾਮਲੇ ਦੇ ਬਰੀਕੀਆਂ ਕੀ ਨੇ, ਪਹਿਲਾਂ ਕੀ ਰਿਹਾ, ਹਰੇਕ ਨੁਕਤੇ ਦੇ ਉੱਤੇ ਸਮੇਂ-ਸਮੇਂ ਤੇ ਗੱਲ ਹੁੰਦੀ ਰਹੀ ਹੈ, ਕਿਉਂਕਿ 2 ਸਾਲ ਪਹਿਲਾਂ ਹੀ ਕਲਿਆਣੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਇਸ ਤੋਂ ਪਹਿਲਾਂ ਕਾਫੀ ਲੰਮਾ ਸਮਾਂ ਇਸ ਕੇਸ ਦੇ ਵਿੱਚ ਕਿਸੇ ਵੀ ਦੀ ਵੀ ਜਿਹੜੀ ਆ, ਖਾਸ ਕਰਕੇ ਮੁੱਖ ਦੋਸ਼ੀ ਜੋ ਮੰਨੀ ਜਾਂਦੀ ਹੈ ਇਸ ਕੇਸ ਦੀ, ਉਹ ਕਲਿਆਣੀ ਸਿੰਘ ਹੈ, ਜਿਸ ਦੇ ਉੱਤੇ ਪਰਿਵਾਰ ਨੇ ਵੀ ਦੋਸ਼ ਲਾਏ ਸਿੱਪੀ ਸਿੱਧੂ ਦੇ ਕਿ ਇਸ ਦੇ ਵਿੱਚ ਕਤਲਕਾਂਡ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ, ਮੁੱਖ ਸਾਜ਼ਿਸ਼ ਕਰਤਾ ਹੀ ਇਸ ਕਤਲਕਾਂਡ ਦਾ ਕਲਿਆਣੀ ਸਿੰਘ ਹੈ। ਤਾਂ ਹੁਣ ਗਵਾਹੀ ਕੀ ਦਿੱਤੀ ਗਈ ਹੈ ਤੇ ਉਸ ਦੇ ਬਾਰੇ ਜਿਹੜੀ ਗਵਾਹੀ ਦਿੱਤੀ ਗਈ ਹੈ ਤੇ ਸਵਾਲ ਕਿਵੇਂ ਵੱਡੇ ਖੜੇ ਹੁੰਦੇ ਨੇ, ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਕਲਿਆਣੀ ਸਿੰਘ ਦੀਆਂ ਹੁਣ ਮੁਸ਼ਕਲਾਂ ਵੱਧ ਗਈਆਂ ਨੇ ਤੇ ਇੱਕ ਹੋਰ ਚਸ਼ਮਦੀਦ ਗਵਾਹ ਸਾਹਮਣੇ ਆਇਆ। ਚਰਚਿਤ ਸਿੱਪੀ ਸਿੱਧੂ ਕਤਲਕਾਂਡ ਮਾਮਲੇ ਦੇ ਵਿੱਚ ਨਵਾਂ ਮੋੜ ਉਦੋਂ ਆਉਂਦਾ ਜਦੋਂ CBI ਹੁਣ ਇਹਨਾਂ ਤਿੰਨਾਂ ਗਵਾਹਾਂ ਦੀ ਚਸ਼ਮਦੀਦ ਮੰਨ ਰਹੀ ਹੈ, ਪਰ ਸ਼ੁੱਕਰਵਾਰ ਨੂੰ ਅਦਾਲਤ ਦੇ ਵਿੱਚ ਗਵਾਹੀ ਦੌਰਾਨ ਇੱਕ ਹੋਰ ਚਸ਼ਮਦੀਦ ਗਵਾਹ ਸਾਹਮਣੇ ਆ ਗਿਆ। ਸਤੰਬਰ 2015 ਦੇ ਵਿੱਚ ਸਿੱਪੀ ਸਿੱਧੂ ਦੀ ਸੈਕਟਰ 27 ਦੇ ਪਾਰਕ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਕਤਲ ਕਰ ਦਿੱਤਾ ਗਿਆ ਸੀ। ਕਤਲ ਦੀ ਪੁਲਿਸ ਕੰਟਰੋਲ ਰੂਮ ਦੇ ਵਿੱਚ ਸੂਚਨਾ ਦੇਣ ਵਾਲੇ ਸੈਕਟਰ 27 ਨਿਵਾਸੀ ਇੱਕ ਗਵਾਹ ਦੇ ਸ਼ੁੱਕਰਵਾਰ ਨੂੰ CBI ਦੀ ਵਿਸ਼ੇਸ਼ ਅਦਾਲਤ ਵਿੱਚ ਬਿਆਨ ਦਰਜ ਹੋਏ ਨੇ। ਇਸ ਦੌਰਾਨ ਗਵਾਹ ਨੇ CBI ਨੂੰ ਦਿੱਤੇ ਆਪਣੇ ਪੁਰਾਣੇ ਬਿਆਨਾਂ ਦੇ ਉੱਤੇ ਵੀ ਕਾਇਮ ਰਿਹਾ ਤੇ ਨਾਲ ਹੀ ਇਸ ਦੌਰਾਨ ਉਸਨੇ ਕੁਝ ਅਜਿਹਾ ਵੀ ਬੋਲਿਆ ਨਾ ਤਾਂ ਉਹ ਪਹਿਲਾਂ ਪੁਲਿਸ ਦੇ ਕੋਲ ਦਰਜ ਸੀ ਰਿਕਾਰਡ ਦੇ ਵਿੱਚ ਤੇ ਨਾ ਹੀ CBI ਦੀ ਜਾਂਚ ਦੇ ਵਿੱਚ। ਉਹ ਨਵੀਂ ਗਵਾਹੀ ਕੀ ਹੈ? ਗਵਾਹ ਨੇ ਕਿਹਾ ਕਿ ਉਸ ਰਾਤ ਉਸ ਦੇ ਘਰ ਦੇ ਸਾਹਮਣੇ ਇੱਕ ਕਾਰ ਖੜੀ ਸੀ। ਵਾਰਦਾਤ ਦੇ ਬਾਅਦ ਉਸਨੇ ਦੇਖਿਆ ਕਿ ਇੱਕ ਸ਼ਖਸ ਉਸ ਦੇ ਕਾਰ ਦੇ ਵਿੱਚ ਬੈਠ ਕੇ ਮੌਕੇ ਤੋਂ ਨਿਕਲ ਜਾਂਦਾ। ਉਸ ਦੇ ਮੂੰਹ ਦੇ ਉੱਤੇ ਕੱਪੜਾ ਬੰਨਿਆ ਹੋਇਆ ਸੀ। ਉਸਨੇ ਵਾਰਦਾਤ ਤੋਂ ਬਾਅਦ ਪੁਲਿਸ ਨੂੰ ਦੱਸਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਉਸ ਦੀ ਗੱਲ ਨਹੀਂ ਸੁਣੀ। ਇਸ ਗਵਾਹ ਤੋਂ ਪਹਿਲੇ ਤਿੰਨ ਚਸ਼ਮਦੀਦ ਗਵਾਹਾਂ ਦੇ ਬਿਆਨ ਵੀ ਕਲਿਆਣੀ ਤੋਂ ਇਲਾਵਾ ਇੱਕ ਸ਼ਖਸ ਦੀ ਮੌਜੂਦਗੀ ਦਾ ਜ਼ਿਕਰ ਸੀ। ਇੱਕ ਗਵਾਹ ਨੇ ਤਾਂ ਇਹ ਵੀ ਕਿਹਾ ਸੀ ਕਿ ਪਹਿਲੇ ਇੱਕ ਸ਼ਖਸ ਨੇ ਸਿੱਪੀ ਸਿੱਧੂ ਨੂੰ 2 ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਫਿਰ ਕਲਿਆਣੀ ਨੇ ਖੁਦ 2 ਗੋਲੀਆਂ ਚਲਾਈਆਂ।
ਇਸ ਤੋਂ ਇਲਾਵਾ ਦੋ ਗਵਾਹਾਂ ਨੇ ਕਲਿਆਣੀ ਤੇ ਸ਼ੂਟਰ ਨੂੰ ਵਾਰਦਾਤ ਦੇ ਬਾਅਦ ਪਾਰਕ ਤੋਂ ਭੱਜਦੇ ਹੋਏ ਵੀ ਵੇਖਿਆ ਸੀ। ਹੁਣ ਮਾਮਲੇ ਦੀ ਜਾਂਚ ਵਿੱਚ ਚੰਡੀਗੜ੍ਹ ਪੁਲਿਸ ਦੇ ਉੱਤੇ ਸਿੱਪੀ ਸਿੱਧੂ ਦੇ ਪਰਿਵਾਰ ਨੇ ਪਹਿਲਾਂ ਹੀ ਸਵਾਲ ਖੜੇ ਕੀਤੇ ਸਨ, ਜਿਸ ਦੇ ਕਰਕੇ ਇਸ ਮਾਮਲੇ ਦੀ ਸਾਰੀ ਜਿਹੜੀ ਆ ਜਾਂਚ ਕਰਨ ਦੀ ਜ਼ਿੰਮੇਵਾਰੀ CBI ਨੂੰ ਸੌਂਪ ਦਿੱਤੀ ਗਈ ਸੀ। ਫਿਰ ਮਾਮਲਾ CBI ਦੇ ਕੋਲ ਟਰਾਂਸਫਰ ਹੁੰਦਾ ਹੈ। ਸੈਕਟਰ 27 ਦੇ ਵਿੱਚ ਰਹਿਣ ਵਾਲੇ ਇੱਕ ਹੋਰ ਗਵਾਹ ਨੇ ਵੀ ਚੰਡੀਗੜ੍ਹ ਪੁਲਿਸ ਦੇ ਉੱਤੇ ਧਮਕਾਉਣ ਦੇ ਦੋਸ਼ ਲਗਾਏ ਸਨ। ਪਿਛਲੀ ਸੁਣਵਾਈ ਦੇ ਦੌਰਾਨ ਵੀ ਗਵਾਹ ਨੇ ਕਿਹਾ ਸੀ ਕਿ ਇੰਸਪੈਕਟਰ ਪੂਨਮ ਦਿਲਾਵਰੀ ਨੇ ਉਸ ਦੇ ਉੱਤੇ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਉਲਟਾ ਗਲਤ ਸਾਬਤ ਕਰਨ ਦੇ ਵਿੱਚ ਉਹ ਲੱਗੇ ਰਹੇ। ਇਸ ਵਜ੍ਹਾ ਦੇ ਨਾਲ ਉਹਨਾਂ ਦੀ ਪੂਨਮ ਦਿਲਾਵਰੀ ਦੇ ਨਾਲ ਬਹਿਸ ਵੀ ਹੋਈ ਸੀ। ਤਾਂ ਹੁਣ ਗਵਾਹ ਨੇ ਇਹ ਵੀ ਕਹਿ ਦਿੱਤਾ ਕਿ ਪੁਲਿਸ ਨੂੰ ਉਹ ਦੱਸਣਾ ਚਾਹੁੰਦੇ ਸੀ ਇਸ ਦੇ ਬਾਰੇ ਪਹਿਲਾਂ ਵੀ ਕਈ ਵਾਰੀ, ਜਿਹੜੀ ਹੁਣ ਨਵੀਂ ਗਵਾਹੀ ਪਹਿਲੀ ਵਾਰੀ ਦਰਜ ਹੋਈ ਹੈ CBI ਦੀ ਵਿਸ਼ੇਸ਼ ਅਦਾਲਤ ਵਿੱਚ, ਪਰ ਉਹਨਾਂ ਦੀ ਕਿਸੇ ਨੇ ਗੱਲ ਨਹੀਂ ਸੁਣੀ। ਇਹ ਉਹ ਗਵਾਹ ਦਾ ਕਹਿਣਾ ਹੈ ਕਿ ਮੇਰੀ ਗੱਲ ਨਹੀਂ ਸੀ ਸੁਣੀ ਗਈ। ਉਸ ਵਕਤ ਸ਼ੁੱਕਰਵਾਰ ਨੂੰ ਜਿਹੜੀ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਗਈ ਹੈ, ਇਹ ਵੀ ਦੱਸਣਾ ਬਣਦਾ ਕਿ 20 ਸਤੰਬਰ 2015 ਦੀ ਉਸ ਰਾਤ ਨੂੰ ਉਸ ਘਰ ਦੇ ਵਿੱਚ ਉਹ ਬੈਠੇ ਸਨ। ਉਦੋਂ ਹੀ ਦੋ ਗੋਲੀਆਂ ਦੀ ਆਵਾਜ਼ ਸੁਣੀ, ਕੁਝ ਹੀ ਦੇਰ ਤੋਂ ਬਾਅਦ ਦੋ ਗੋਲੀਆਂ ਹੋਰ ਚੱਲਦੀਆਂ ਨੇ। ਕਿਸੇ ਨੇ ਇਸ ਤਰ੍ਹਾਂ ਲੱਗਿਆ ਪਹਿਲੀ ਨਜ਼ਰੇ ਕਿ ਕਿਵੇਂ ਆਤਮ ਹੱਤਿਆ ਕਰ ਲਈ ਹੁੰਦੀ ਹੈ। ਉਹ ਘਰ ਤੋਂ ਬਾਹਰ ਨਿਕਲੇ ਤਾਂ ਗੱਡੀ ਦੇ ਵਿੱਚ ਬੈਠ ਕੇ ਪਤਾ ਚੱਲਦਾ ਹੈ ਕਿ ਗੋਲੀ ਕਿਸ ਪਾਸਿਓਂ ਚੱਲੀ ਹੈ। ਜਦੋਂ ਥੋੜੀ ਦੇਰ ਬਾਅਦ ਉੱਥੇ ਗਵਾਹ ਮੌਕੇ ਤੇ ਪੁੱਜਦੇ ਨੇ ਤਾਂ ਵਾਕਿੰਗ ਟਰੈਕ ਦੇ ਉੱਤੇ ਕਿਸੇ ਵਿਅਕਤੀ ਦਾ ਖੂਨ ਦੇ ਨਾਲ ਲੱਥ-ਪੱਥ ਇੱਕ ਆ ਜਿਹੜੀ ਉਹ ਡੈੱਡ ਬਾਡੀ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਭਰਾ ਨੂੰ ਇਸ ਬਾਰੇ ਸੂਚਨਾ ਵੀ ਆ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਇਹ ਮਾਮਲਾ 20 ਸਤੰਬਰ 2015 ਦਾ, ਜਦੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਔਰ ਪੰਜਾਬ ਤੇ ਹਰਿਆਣਾ high court ਦੇ ਵਕੀਲ ਤੇ ਨੈਸ਼ਨਲ ਸ਼ੂਟਰ sukhmanpreet singh ਉਰਫ ਸਿੱਪੀ ਸਿੱਧੂ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਸੀ। ਸਿੱਪੀ ਦੀ ਹੱਤਿਆ ਵਿੱਚ ਰਿਟਾਇਰਡ ਜੱਜ ਦੀ ਬੇਟੀ ਕਲਿਆਣੀ ਸਿੰਘ ਦਾ ਨਾਮ ਆਇਆ ਸੀ। 2 ਸਾਲ ਪਹਿਲਾਂ CBI ਨੇ ਕਲਿਆਣੀ ਨੂੰ ਗ੍ਰਿਫਤਾਰ ਕੀਤਾ ਸੀ। ਹਾਲਾਂਕਿ 3 ਮਹੀਨੇ ਬਾਅਦ ਹੀ ਉਸ ਨੂੰ ਜ਼ਮਾਨਤ ਵੀ ਮਿਲ ਗਈ ਸੀ, ਪਰ ਉਸ ਦੇ ਖਿਲਾਫ ਅਦਾਲਤ ਦੇ ਵਿੱਚ ਦੋਸ਼ ਤੈਅ ਹੋਏ ਨੇ, ਜੋ ਕਿ ਉਸ ਦੇ ਖਿਲਾਫ ਮੁਕੱਦਮਾ ਸ਼ੁਰੂ ਕੀਤਾ ਜਾ ਚੁੱਕਾ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਦੇਖਣ ਨੂੰ ਮਿਲਦਾ ਹੈ। ਅਪਡੇਟ ਫਿਲਹਾਲ ਗਵਾਹ ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਮੇਰੇ ਉੱਤੇ ਉਲਟਾ ਦਬਾਅ ਬਣਾਏ ਗਏ, ਪੁਲਿਸ ਨੂੰ ਮੈਂ ਗੱਲ ਦੱਸਣ ਦੀ ਕੋਸ਼ਿਸ਼ ਵੀ ਕੀਤੀ ਪਰ ਮੇਰੀ ਕਿਸੇ ਨੇ ਸੁਣੀ ਨਾ। ਤਾਂ ਸਿੱਪੀ ਸਿੱਧੂ ਚਰਚਿਤ ਕਤਲਕਾਂਡ ਹੈ ਚੰਡੀਗੜ੍ਹ ਦਾ, ਉਸ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਜਦੋਂ ਵੀ ਸੁਣਵਾਈ ਹੁੰਦੀ ਹੈ ਤਾਂ ਨਵਾਂ ਮੋੜ ਆਉਣ ਦੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਨੇ। ਹੁਣ ਇਸ ਗਵਾਹੀ ਦੇ ਆਧਾਰ ਦੇ ਉੱਤੇ ਕਲਿਆਣੀ ਸਿੰਘ ਦੀਆਂ ਮੁਸ਼ਕਲਾਂ ਸੁਭਾਵਿਕ ਗੱਲ ਹੈ ਕਿ ਵੱਧ ਗਈਆਂ ਨੇ। ਬਾਕੀ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਦੇ ਆਧਾਰ ਦੇ ਉੱਤੇ ਹੋਰ ਕਿਵੇਂ ਤੇ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾਂਦਾ ਹੈ। ਹਾਲਾਂਕਿ ਚੰਡੀਗੜ੍ਹ ਪੁਲਿਸ ਤੋਂ ਇਸੇ ਕਰਕੇ ਮਾਮਲਾ CBI ਨੂੰ ਸੌਂਪਿਆ ਗਿਆ ਸੀ ਕਿ ਇਸ ਮਾਮਲੇ ਦੀ ਜਾਂਚ ਪੜਤਾਲ ਘੋਖ ਕਿਸੇ ਵੀ ਪ੍ਰਭਾਵ ਥੱਲੇ ਨਾ ਹੋਵੇ, ਨਿਰਪੱਖਤਾ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਜੋ ਵੀ ਉਸ ਕਤਲ ਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।